ਨਹੀਂ, ਅਸੀਂ ਰਾਤ ਨੂੰ ਮੰਦਰ ਆਉਣਾ ਫਿਰ।
ਆਪਣਾ ਬਾਈਟ
ਉਹ ਕਲਰ ਤੇ ਕਰ ਲਈ ਮੁੜੀਓ ਸਾਹਿਬ।
ਕੀ ਕਹਿਣਾ ਚਾਹੋ ਰਾਜੀ ਸਾਹਿਬ ਦੇ ਮਾਰਕੀਟ ਕਮੇਟੀ ਚੇਅਰਮੈਨ ਤੋਂ?
ਅੱਜ ਮੈਂ ਗੁਰੂ ਘਰ ਸ਼ੁਕਰਾਨਾ ਕਰਨ ਵਾਸਤੇ ਆਇਆ ਕਿ ਹੇਮਰਾਜ ਰਾਜੀ ਜੀ ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ ਬਣੇ। ਸੋ ਹਾਈ ਕਮਾਂਡ ਦਾ, ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਹੈ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪਾਰਟੀ ਪ੍ਰਤੀ ਵਫਾਦਾਰੀ ਨੂੰ ਦੇਖਦੇ ਹੋਏ, ਲੋਕਾਂ ਦੀ ਸੇਵਾਦਾਰ ਬਣ ਕੇ ਸੇਵਾ ਕਰਦੇ ਹੋਏ ਦੇਖਦੇ ਹੋਏ ਅੱਜ ਹੇਮਰਾਜ ਰਾਜੀ ਨੂੰ ਚੇਅਰਮੈਨ ਬਣਾਇਆ। ਸੋ ਗੁਰੂ ਸਾਹਿਬ ਦਾ ਸ਼ੁਕਰਾਨੇ ਕਰਨ ਵਾਸਤੇ ਗੁਰੂ ਘਰ ਪਹੁੰਚੇ ਆ। ਸੋ ਜਿੱਥੇ ਸੀਨੀਅਰ ਹਾਈ ਕਮਾਂਡ ਦਾ ਧੰਨਵਾਦ, ਗੁਰੂ ਸਾਹਿਬ ਦਾ ਧੰਨਵਾਦ।
ਜਿਹੜੀ ਕੌਂਸਲਰਾਂ ਨਾਲ
ਹੇਮਰਾਜ ਰਾਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਜਿਹੜੀ ਅੱਜ ਮੀਟਿੰਗ ਹੋਈ ਆ ਜੀ ਕੌਂਸਲਰਾਂ ਨਾਲ,
ਇਸ ਨਗਰ ਕੌਂਸਲ ਸਾਹਨੇਵਾਲ ਦੇ ਵਿਕਾਸ ਵਾਸਤੇ, ਲੁਧਿਆਣੇ ਚ ਆਉਣ ਵਾਲੀ ਬਾਈ ਇਲੈਕਸ਼ਨ ਵਾਸਤੇ ਸਾਰਿਆਂ ਨੂੰ ਕਿਹਾ ਵੀ ਤਗੜੇ ਹੋ ਕੇ ਕੰਮ ਕਰਨਾ ਤੇ ਜਿਹੜੇ ਉਮੀਦਵਾਰ ਨੂੰ ਟਿਕਟ ਮਿਲੀ ਆ, ਉਹਨੂੰ ਬਹੁਤ ਵੱਡੀ ਲੀਡ ਨਾਲ ਜਿਤਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਗੁਰੂ ਘਰ ਦਾ ਸ਼ੁਕਰਾਨਾ ਕਰਨ ਆਏ ਆ। ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਆਮ ਆਦਮੀ ਪਾਰਟੀ ਦੇ ਸਾਰੀ ਸੀਨੀਅਰ ਲੀਡਰਸ਼ਿਪ ਦਾ, ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਆਮ ਆਦਮੀ ਪਾਰਟੀ ਸਾਹਨੇਵਾਲ ਹਲਕੇ ਦੇ ਸਾਰੇ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੇਵਾ ਅੱਜ ਗੁੱਜਰ ਸਮਾਜ ਦਾ ਨਾਂ ਉੱਚਾ ਕੀਤਾ ਪੂਰੇ ਪੰਜਾਬ ਦੇ ਵਿੱਚ। ਪੂਰੇ ਕੋਈ ਦਿੱਲੀ ਤੋਂ ਵੀ ਮੈਨੂੰ ਫੋਨ ਕਰ ਰਿਹਾ। ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਪੰਜਾਬ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਾਹਨੇਵਾਲ ਮਾਰਕੀਟ ਕਮੇਟੀ ਦੀ ਗੁੱਜਰ ਬਰਾਦਰੀ ਨੂੰ ਆਮ ਆਦਮੀ ਪਾਰਟੀ ਨੇ ਦਾਤ ਬਖਸ਼ੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। Thank you ਜੀ।
ਹੋ ਗਏ ਜੀ ਸਾਰੇ ਕੰਮ।
ਜੱਸੀ ਮਹਾਰਾਜ ਮਹਾਰਾਜ ਗ੍ਰੇਟ ਗ੍ਰੇਟ।